ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸਭ ਤੋਂ ਪਹਿਲਾਂ ਜੀ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਅੱਜ ਵਿਆਹ ਵਾਲਾ ਦਿਨ ਹੈ ਜੀ। ਮੁਬਾਰਕਾਂ ਜੀ ਸਾਰਿਆਂ ਨੂੰ। ਤੇ ਸਾਡੇ ਏਰੀਏ ਦੇ ਵਿੱਚ ਸ਼੍ਰੀ ਚਮਕੌਰ ਸਾਹਿਬ ਵਾਲੀ ਸਾਈਡ ਮਤਲਬ ਇਹ ਚੀਜ਼ ਨੂੰ ਥੋੜ੍ਹਾ ਜਿਹਾ ਘੱਟ ਦਿਖਾਇਆ ਜਾਂਦਾ ਤੇ ਦੇਖਿਆ ਜਾਂਦਾ, ਕਿਉਂਕਿ ਇੱਧਰ ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਡ ਥੋੜ੍ਹਾ ਜਿਹਾ ਕੁ ਜ਼ਿਆਦਾ ਹੈਗਾ। ਸ- ਮਤਲਬ ਕਿ ਅਨੰਦਪੁਰ ਸਾਹਿਬ ਤੋਂ ਭੱਠਾ ਸਾਹਿਬ ਹੋ ਗਿਆ, ਇੱਕਣਾ ਮਤਲਬ ਜਿਹੜੀ ਸਭਾ ਜਾਂਦੀ ਹੈ ਉਹਦੇ ਕਰਕੇ ਥੋੜ੍ਹਾ ਜਿਹਾ ਕੁ ਖਿਚਾਓ ਦਸਵੇਂ ਪਾਤਸ਼ਾਹ ਵਾਲੀ ਸਾਈਡ ਦਾ ਹੈਗਾ। ਤੇ ਜਿਹੜੇ ਪਹਿਲੀ ਪਾਤਸ਼ਾਹੀ ਦਾ ਇਹ ਇਹ ਇੱਧਰ ਨੂੰ ਚਲੇ ਜਾਓ ਜੀ, ਅੰਮ੍ਰਿਤਸਰ ਵਾਲੀ ਸਾਈਡ ਨੂੰ, ਬਟਾਲੇ ਵਾਲੀ ਸਾਈਡ ਨੂੰ, ਉੱਧਰ ਮਤਲਬ ਕੱਲ੍ਹ ਪਰਸੋਂ ਤੋਂ ਲੈ ਕੇ ਅੱਜ ਤੱਕ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਗੁਰੂ ਘਰਾਂ ਦੇ ਵਿੱਚ, ਨਗਰ ਕੀਰਤਨ ਨਿਕਲ ਰਹੇ ਨੇ, ਲੰਗਰ ਲੱਗੇ ਹੋਏ ਨੇ, ਕਾਫੀ ਕੁਛ ਹੈਗਾ ਉਹਦਾ। ਤੇ ਮਾਰਨਿੰਗ ਟਾਈਮ ਹੈ ਜੀ, ਸਵੇਰੇ ਸਵੇਰੇ ਬਾਰਿਸ਼ ਹੋ ਰਹੀ ਹੈ ਤੇ ਹੁਣ ਨਿਆਣੇ ਨਿੱਕਿਆਂ ਨੇ ਵੀ ਆਉਣਾ ਸ਼ੁਰੂ ਹੋ ਜਾਣਾ। ਆ ਗਿਆ ਸਰਬਜੀਤ ਲਈ ਆਉਂਦਾ ਉਹ ਉਹਨੂੰ ਆਪਣਾ ਪਾਮੂ ਨੂੰ। ਤੇ ਉੱਧਰ ਵੀ ਮੇਰੇ ਖਿਆਲ 'ਚ ਮੀਂਹ ਜਿਹੜੇ ਹਿਸਾਬ ਦਾ ਪੈ ਗਿਆ, ਨਿਊਆਂ ਨਾਲ ਸਾਰੀਆਂ ਭਰ ਗਈਆਂ ਹੋਣੀਆਂ ਪਾਣੀ ਦੀਆਂ। ਚਲੋ ਪਾਮੂ ਆ ਗਿਆ, ਤੁਹਾਨੂੰ ਪਹਿਲਾਂ ਪਾਮੂ ਨੂੰ ਮਿਲਾਉਂਦੇ ਆ। ਲੈ ਫੜ ਵਿੱਕੀ ਫਿਰ ਮੋਬਾਈਲ।
ਫਟਾਫਟ ਬੋਲ ਉੱਚੀ ਮਾੜਾ ਜਿਹਾ। ਹਾਂ।
A B C D E ਹੁੰਦੀ ਹੈ ਕਹਾਂ।
ਹਾਂ।
F G
ਹਾਂ। ਹਾਂ। H ਹਾਂ। I ਹਾਂ। J ਹਾਂ। K K K K ਹਾਂ।
ਚੱਲ ਜੋੜ ਦੋ ਹਾਂ।
K L K L L K L L L K L
K ਹਾਂ। K L
K L M M M O P Q R S S
ਬਸ ਕਰ ਹੀ ਕਰਾ ਲਿਆ। ਅਸਲ ਵਿੱਚ ਚਾਰ
H T
T U W
ਇਹਦਾ ਸਾਰੇ ਸਾਰੇ ਜਾਣਦਾ।
W X Y
X Y Z. ਦਾਦੇ ਤਾਂ ਉਹਨੂੰ ਕਾ ਸਾਰੀ ਆਉਂਦੀ ਐ, ਐਵੇਂ ਨਹੀਂ।
ਇਹ ਜਿੰਨਾ ਕੁ ਚਾਰਜ ਦਾ ਉਹਨਾਂ ਕੁ ਚੱਲ ਲਿਆ। ਇਹਦੇ ਬੈਟਰੀ ਚਾਰਜ ਘੱਟ ਆ ਥੋੜਾ ਜਿਹਾ।
ਹਾਂ।
ਇਹਦੇ ਮੀਂਹ ਦਾ ਪੈਣ ਲੱਗਾ, ਚਾਰਜ ਹੋਈ ਹੋਈ।
ਇੱਧਰ ਨੂੰ ਹੋ ਗਿਆ ਗੂੜਾ। ਇੱਧਰ ਬੱਦਲ ਇੱਧਰ ਬਹੁਤ ਤਕੜਾ।
ਹਾਂ। ਆਉਂਦਾ ਬੱਦਲ ਉੱਪਰ ਤੋਂ ਦਿਖਦਾ ਇਹਨੂੰ ਤੁਰਿਆ ਇੱਧਰ ਨੂੰ।
ਇੱਕ ਨਾ ਸਾਉਣ ਵਿੱਚ ਹੁੰਦਾ ਤਾ।
ਹਾਂ।
ਸਾਉਣ ਵਿੱਚ ਭੱਜਿਆ ਕਰਦਾ ਸੀ।
ਹੂੰ। ਸੌਣ ਤੇ ਵੀ ਹਾੜ ਵੀ ਲਿਖਾਤਾ। ਹਾਂ, ਹੁਣ ਲੱਗਿਆ ਵਾ ਰੰਗ ਢੰਗ ਦਿਖਾਉਣ। ਇਹ ਡਿੱਡੀ ਕਿਆ ਇਹ ਕਿਆ ਹਾਂ ਖਾ ਖਾ ਕੇ ਟੌਫੀਆਂ ਦੰਦ ਖਰਾਬ ਕਰ ਲੈਣੇ ਤਾਂ ਤੈਨੂੰ ਦੱਸਤਾ ਮੈਂ।
ਹਟਦੀ ਨਹੀਂ ਹੈਗੀ ਇਹ।
ਹਾਂ।
ਥੋੜਾ ਗੰਦਾ ਪੱਤਾ ਹੈ। ਇੰਨੀਆਂ ਚੀਜ਼ਾਂ ਖੋਲਣੀ ਨਹੀਂ ਹੈਗੀ। ਹੁਣ ਪੰਜ ਤਾਂ ਖਾ ਲਈਆਂ, ਹੁਣ ਤਾਂ ਹੁਣ ਕਿੰਨੀਆਂ ਖਾਈ ਜਾਣੀਆਂ ਹੋਰ?
ਡੱਬੀ ਬੰਦ ਕਰ ਲੈ।
ਗੰਨੇ ਗੁੰਨੇ ਸਾਰੇ।
ਡੱਬੀ ਕਿੱਥੇ ਤੇਰਾ ਡੱਬਾ?
ਗੰਨੇ ਤੇ ਤੂੰ ਆਹ ਜਿਹੜੇ ਜਿਹੜੇ ਧਾਨਾਂ ਚ ਹੋਣਾ ਪਾਣੀ ਲੱਗਣਾ ਹੈ, ਚੋਈ ਵਾਲਾ, ਉਹਨਾਂ ਦਾ ਕਿਆ ਹਾਲਾਤ ਹੋਣਾ?
ਹੋ ਜਾਣਾ, ਦੋ ਦਿਨ ਚ ਉਤਰ ਜਾਣਾ, ਸਬਰ ਰੱਖ ਕੇ, ਕੋਈ ਗੱਲ ਨਹੀਂ।
ਜਿਹੜਾ ਕੱਲ ਕੱਲ ਧੁੱਪ ਚੱਲੀ ਦੀ, ਐਕਣਾ ਤਿੰਨ ਕੁ ਦਿਨ ਧੁੱਪ ਪੈ ਗਈ, ਫਿਰ ਤਾਂ ਪਾਣੀ ਖਪਤ ਹੋ ਜੂ।
ਨਿਕਲ ਜਾਣਾ ਪਾਣੀ ਨੇ ਹਾਂ, ਨਿਕਲ ਜਾਣਾ ਹੌਲੀ ਹੌਲੀ
ਹੂੰ ਦੇਖੋ ਵੀ ਨਿਕਲਦਾ ਕਿ ਨਹੀਂ ਨਿਕਲਦਾ।
ਹੋ ਜਾਣਾ, ਹੋ ਜਾਣਾ, ਹੌਸਲਾ ਰੱਖੋ, ਹੌਸਲਾ।
ਹੌਸਲਾ ਤਾਂ ਅਸੀਂ ਕੱਲ੍ਹ ਇੱਕ ਟਰਾਲਾ ਭਰ ਕੇ ਰੇਤਾ ਵਿੱਚ ਬਜਰੀ ਬੁਜਰੀ ਇੱਟ ਜਸਵੀਰ ਦੇ ਘਰ ਤੇ ਟੋਬੇ ਨੂੰ ਨੱਕਾ ਲਾ ਤਾ ਵੀ ਹੁਣ ਤਾਂ ਪਿੰਡ ਵਾਲਾ ਹੀ ਪਾਣੀ ਹੈ, ਵੀ ਇਹਨੂੰ ਬੰਦ ਕਰੀਏ, ਗਾਹਾਂ ਜੀਰੀ 'ਚ ਨਹੀਂ ਜਾਊਗਾ।
ਕਾਹਦਾ? ਹਾਂ ਹਾਂ, ਚੱਕਦੇ ਪੱਟੇ ਨਾ ਰੋਕ ਲੈ ਪਾਣੀ ਨੂੰ, ਇਹਨੂੰ ਕੌਣ ਰੋਕ ਲੂ ਚੱਲਦੇ ਨੂੰ?
ਹੁਣ ਹੁਣ ਅੱਜ ਕਿਹੜਾ ਕਿਹੜੇ ਹਿਸਾਬ ਨਾਲ ਇਹ ਪਾਣੀ ਨੂੰ ਕੌਣ ਰੋਕੂਗਾ ਹੁਣ? ਮੈਂ ਇੱਕ ਟਰਾਲਾ ਉੱਥੇ ਖਾਲੀ ਕਰਿਆ ਤਾਂ ਗੈਪ ਜੇ 'ਚ, ਮੈਂ ਵੀ ਚੱਲ ਹੁਣ ਤਾਂ ਪਿੰਡ ਦਾ ਹੀ ਪਾਣੀ ਆ।
ਉੱਥੇ ਟੋਏ 'ਚ ਕਰਿਆ ਉਹਨਾਂ ਦਾ ਸਮੇਂ।
ਟੋਏ 'ਚ ਤਾਂ ਚੱਲ ਹੁਣ ਉਹ ਨਹੀਂ ਦਿਮਾਗ 'ਚ ਰਿਹਾ ਮੇਰੇ, ਇੰਨਾ ਲੰਬਾ ਕੰਮ ਨਹੀਂ ਤਾਂ ਮੁੜ ਕੇ ਟਰਾਲਾ ਫੇਰ ਮਸ਼ੀਨ ਥੱਲੇ ਲਾਉਣਾ ਤਾਂ ਤਾਂ ਕਰਕੇ ਫਿਰ ਕਾਹਲੀ ਕਾਹਲੀ 'ਚ ਮੈਂ ਵੀ ਚੱਲ ਉੱਥੇ ਹੀ ਖਾਲੀ ਕਰ ਦਿੰਦਾ ਨੂੰ ਉੱਥੇ ਬੰਦ।
ਹਾਂ ਮਸ਼ੀਨ, ਹਾਂਜੀ।
ਉਹ ਭਰਾ ਜੀ ਤੇਰੀ ਬੈਨ ਲੰਘ ਗਈ ਸਕੂਲ ਦੀ, ਤੂੰ ਬੈਠਾ ਉਰੇ।
ਹੈਂ, ਹਾਂ ਚਲੋ, ਚੱਲ ਐਂ ਕਰ, ਰੋਟੀ ਕੱਢੋ ਫਿਰ ਰੋਟੀ ਰਾਟੀ ਖਾਈਏ। ਚਲੋ ਚਲੋ ਨਿਬੇੜੀਏ ਕੰਮ।
ਹਾਂ, ਕਿਆ ਪਰੌਂਠੇ, ਕਿਹੜੇ ਪਰੌਂਠੇ ਬਣਾ ਕੇ ਦਿੱਤੇ ਮੰਮੀ ਨੇ ਅੱਜ? ਨੂਨ ਵਾਲੇ ਆ?
ਨੂਨ ਨਾਲ ਬਾਤ ਹੈ। ਅੱਛਾ ਮੈਨੂੰ ਐਂ ਦੱਸ, ਐਂ ਉਹ ਤਿਰਛੇ ਜਿਹੇ ਬਣਾਏ ਆ ਜਿਹੜੀਆਂ ਆਪਣਾ ਕਿਆ ਇੱਕਣਾ ਬਣਾਉਂਦੇ ਹੁੰਦੇ ਤੇ ਆਪਾਂ ਨੂੰ ਇੱਕ ਨਾਲ ਕਿਆ ਕਹਿੰਦੇ, ਟ੍ਰਾਇੰਗੂਲਰ, ਟ੍ਰਾਇੰਗੂਲਰ ਹੈ ਕਿ ਗੋਲ ਆ?
ਹਾਂ, ਕਿ ਗੋਲ ਆ? ਟ੍ਰਾਇੰਗੂਲਰ ਹੈ, ਗੋਲ ਆ?
ਹੁਣ ਇਹਨੂੰ ਟ੍ਰਾਇੰਗੂਲਰ ਨਹੀਂ ਸਮਝ ਆਉਣੀ।
ਪਰੌਂਠੇ ਕਹੇ ਜੇ ਚੌਰਸ ਹੈ ਕਿ ਗੋਲ ਹੈ?
ਇਹਦਾ ਕਿ ਡੱਬਾ ਖੋਲ ਕੇ ਪਤਾ ਹੈ ਕਿਆ ਕਹਿੰਦਾ?
ਹੈ
ਰੰਗ ਵਾਲਾ।
ਟ੍ਰਾਇੰਗਲ ਵਾਲੇ ਆ।
ਆਏ ਆਏ
ਕਿੱਕਣਾ ਵਾਲੇ, ਇੱਕਣਾ ਵਾਲੇ ਪੁੱਤ, ਇੱਕਣਾ ਵਾਲੇ, ਇੱਕਣਾ ਵਾਲਾ।
ਤਿੰਨ ਖੁੰਝੇ, ਤਿੰਨ ਖੁੰਝੇ ਵਾਲੇ
ਅੱਛਾ ਲੈ ਕਰ ਚੈੱਕ ਕੇ ਕਰ ਲੈਂਦੇ, ਲੈ ਦਿਖਾ ਤਾ ਮਾੜਾ
ਲੈ ਦੇਖ ਲੈਂਦੇ ਕੱਢ ਕੇ ਚੈੱਕ ਕਰਦਾ।
ਨਾ ਵੀ ਨਾ, ਆਪਾਂ ਤਾਂ ਖਾਣੇ ਆ, ਆਪਾਂ ਲਕੋ ਕੇ ਰੱਖਣੀ ਇਹਨਾਂ ਨੂੰ।
ਜਿਹਾ। ਹੈਂ ਓ
ਇੱਥੇ ਹੀ ਖਾ ਲੈ।
ਤਾਂ ਭੁੱਖੇ ਆ ਭਾਈ।
ਚੱਲ ਕੱਢ ਕੇ ਤਾਂ ਦੇਖੀ ਮਾੜਾ ਜਿਹਾ, ਦੇਖ ਲਈ ਕਿਹੜੇ।
ਨਾ ਨਾ ਨਾ, ਇਹਨਾਂ ਖਾ ਜਾਣੇ ਤੇਰੇ, ਦਿਖਾਈ ਨਾ।
ਅੱਛਾ
ਹਾਂ, ਲਕੋ ਕੇ ਰੱਖੀ, ਤੈਂ ਭੁੱਖਾ ਰਹਿ ਜਾਣਾ ਫਿਰ।
ਹਾਂ,
ਆ ਗਈ ਹਵਾ ਓਏ।
ਆਵਾਜ਼
ਹਵਾ ਤਾਂ ਪਹਿਲਾਂ ਫ- ਅਨੰਦਪੁਰ ਸਾਹਿਬ ਕੀ ਨਹੀਂ ਤਾਂ ਇੱਧਰ ਨੂੰ ਹਿਲਾ ਰਹੇ ਆਉਂਦੇ ਤੇ ਹੁਣ ਉੱਧਰ ਤੇ ਆਉਣ ਲੱਗ ਗਏ, ਜਿੱਧਰ ਦੇ ਬੱਦਲ ਜਿੱਧਰ ਨੂੰ ਤੁਰ ਪਿਆ। ਆਹ ਇੱਕ ਮਿੰਟ 'ਚ ਹੁਣ ਉੱਪਰ ਬੱਦਲ ਖੜ ਗਿਆ, ਨਹੀਂ ਪਹਿਲਾਂ ਭੱਜਿਆ ਜਾਂਦਾ ਤਾ ਨਾ, ਹੁਣ ਖੜ ਗਿਆ ਇੱਕੇ ਥਾਂ।
ਗੰਨੇ ਗੇਰਦੇ ਨਹੀਂ ਨਾ ਥੋੜਾ।
ਹਜੇ ਵੀ ਟਾਈਮ ਜੀ ਆ। ਹੁਣ ਜਿਹੜੀ ਹਵਾ ਚੱਲਦੀ ਪਾਪਾ ਜੀ, ਇਹਨੇ ਕੁਛ ਨਹੀਂ ਕਹਿਣਾ ਹੈਗਾ। ਜੇ ਹੁਣ ਤੋਂ ਦੋ ਘੰਟੇ ਤੱਕ ਚੱਲੀ, ਉਹਨੇ ਨੁਕਸਾਨ ਕਰਨਾ। ਫਿਰ ਧਰਤੀ ਨੇ ਥੱਲੇ ਤੇ ਰਸ ਜਾਣਾ, ਉੱਪਰ ਤੇ ਪੋਲੀ ਜਿਹੀ ਹੋ ਜਾਣਾ। ਇਹ ਤਾਂ ਜਿਹੜੇ ਹਿਸਾਬ ਨਾਲ ਮੀਂਹ ਪਿਆ, ਚੱਲ ਜਾਂ ਪਾਣੀ ਆਲੇ ਦੁਆਲੇ ਨੂੰ ਨਿਕਲ ਜਾਣਾ।
ਹੁਣ ਦੇਖ, ਨਹੀਂ ਹੁਣ ਜੇ ਹੁਣ ਵੀ ਹਵਾ ਚੱਲ ਪਈ ਨਾ, ਨੁਕਸਾਨ ਉਹਨੇ ਵੀ ਕਰਨਾ ਹੈ, ਐਡੀ ਗੱਲ ਨਹੀਂ ਹੈਗੀ, ਕਿਉਂਕਿ ਜਿਹੜੇ ਫਿਰ ਦਾਣੇ ਆ ਜਿਹੜੇ ਮੰਨ ਲਾ ਝਾਨ ਧਾਨਾਂ ਦੇ, ਉਹ ਇੱਕ ਗਿੱਲੇ ਹੋ ਕੇ ਵਜਨ ਵੱਧ ਗਿਆ ਉਹਨਾਂ ਦਾ ਜ਼ਿਆਦਾ, ਉਹਨੇ ਆਪਸ ਵਿੱਚ ਰਗੜ ਖਾਣੀ ਹੈ ਹਵਾ ਗੱਲ, ਉਹਨਾਂ ਨੇ ਫਿਰ ਉਹਨਾਂ ਨੇ ਆਪਣਾ ਕਲਰ ਚੇਂਜ ਕਰ ਦੇਣਾ, ਫਿਰ ਕਹੀ ਜਾਂਦੇ ਡਿਸਕਲਰ ਹੋ ਗਿਆ, ਫਲਾਣਾ ਹੋ ਗਿਆ, ਇਹ ਹੋ ਗਿਆ।
ਹਾਂ ਉਹ ਹਾਂ ਹਾਂ ਇੱਕ ਵਾਰ ਸਭ ਤੋਂ ਪਹਿਲਾਂ ਜਦੋਂ ਬਿਮਾਰੀ ਸੀ, ਬੱਲੇ ਬੱਲੇ ਕਿੰਨਾ ਕਿੰਨੀ ਕਿੰਨੀ ਕਾਟ ਲਾ ਕੇ ਭਰਿਆ। ਕਿਸੇ ਨੇ ਕਿੱਲੋ ਕਾਟ ਕਰਾਈ, ਕਿਸੇ ਨੇ ਦੋ ਕਿੱਲੋ ਕਾਟ ਕਰਾਈ।
ਐ ਲੈ ਕੁਆਂਟਲ ਪਿੱਛੇ ਪੰਜ ਪੰਜ ਸੱਤ ਸੱਤ ਦਸ ਦਸ ਕਿੱਲੋ ਦੀ ਘਾਟ ਸੀ ਕੁਆਂਟਲ ਦੇ ਪਿੱਛੇ।
ਹਾਂ, ਉਹੋ ਜਿਹਾ ਟਾਈਮ ਨਾ ਰੱਬ ਲਿਆਵੇ। ਇੱਕ ਵਾਰ ਸੁੱਕੇ ਹੀ ਰਹਿ ਗਏ ਤੇ ਇੱਕ ਵਾਰ ਸੁੱਕੇ ਹੀ ਰਹਿ ਗਏ ਤੇ ਜਮੀ ਉਹ ਤੇਰੀ ਤੂੰ ਟਿਕ ਜਾ, ਤੇਰੀ ਕਟਾਈ ਹੋ ਜਾਣੀ।
ਹੂੰ
ਹੁਣ ਨਹੀਂ ਤੈਨੂੰ ਠੰਡ ਲੱਗਦੀ। ਹੈਂ ਹੈਂ ਚੱਲ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫਿਰ।
ਬੰਦਾ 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 ਚਾ
ਹੈਂ
ਆ ਜਾ ਮੇਰੇ ਕੋਲ ਆ ਜਾ। ਹਾਏ ਠੰਡ ਲੱਗ ਗਈ ਮੇਰੇ ਪੁੱਤਰ ਨੂੰ। ਹਾਏ ਹਾਏ ਕੁਕੀਏ, ਉਹ ਛੇਤੀ ਦੇ ਕੇ ਕੁੱਕ ਜੂ ਬਈ। ਉਹ ਪਾਣਾ ਦੇ ਦੋ, ਕਿੱਥੇ ਪਾਣਾ? ਉਹ ਛੇਤੀ ਦੇ ਕੇ ਪਾਣਾ। ਹਾਏ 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 ਕੁੱਕ ਜੋ ਛੇਤੀ ਛੇਤੀ। ਉਹ
ਕਿਆ ਕਿਆ ਹੈ ਦੱਸ ਦੇ ਨੂੰ।
ਆਹਾ ਕਿੱਥੇ ਆਹਾ ਵਾ। ਚਲ ਗੇਤਾ ਕੁੱਕ ਜਾ ਛੇਤੀ। ਹਾਏ ਓਏ ਠੰਡ ਲੱਗ ਗਈ ਮੇਰੇ ਪੁੱਤ ਨੂੰ।
ਕਮੀਜ਼ ਉੱਪਰ ਕੋਈ ਖਾਂਦੇ ਪੀਂਦੇ ਗਿਰ ਜਾਂਦੀ ਸਬਜ਼ੀ।
ਹਾਏ ਮੇਰੇ ਪੁੱਤ ਨੂੰ ਠੰਡ ਲੱਗ ਗਈ ਓਏ।
ਹਾਏ ਹਾਏ ਕੁੱਕ ਕੇ ਵੀ ਕੁੱਕ ਕੇ ਸੱਜ ਸੱਜ।
ਹਾਏ ਕੁੱਕ ਜੂ ਓਏ ਛੇਤੀ ਦੇ ਕੇ ਓਏ। ਸਾਰੀ ਹਵਾ ਠੰਡੀ ਚੱਲਦੀ ਵੀ ਹੈਗੀ, ਠੰਡ ਲੱਗਦੀ ਵੀ ਹੈ।
ਉਧਰ ਭਰੀ ਵੀ ਹੈ ਸੜਕ।
ਨਾਲੇ 'ਚ ਤਾਂ ਪਾਣੀ ਜਾਂਦੀ ਨਹੀਂ। ਮੈਂ ਤਾਂ ਦੇ ਪਹਿਲੀ ਦੱਸ ਕੇ ਹਟਿਆ ਵੀ ਵੀ ਇਹਦੇ ਵਿੱਚ ਆ ਬੂਟੀ ਖੜੀ ਆ, ਨਾਲੇ 'ਚ ਪਾਣੀ ਵੀ ਸਾਰਾ ਸੜਕ 'ਤੇ ਚੱਲਦਾ।
ਸੜਕ
ਹਾਂ, ਇਹ ਨਾਲਾ ਕਿ ਹੁਣ ਪਹੁੰਚਣਾ ਇੱਥੇ ਤੇ ਨਿੰਮੇ ਦੇ ਖੇਤ 'ਚ ਗਿਰਨਾ ਪਾਣੀ, ਉਹਦੇ ਬਾਅਦ ਅਮਰਜੀਤ ਵਾਲੇ ਢੇਰ 'ਚ ਨੂੰ ਪੈ ਕੇ ਫੇਰ ਗਾਹਾਂ ਸੜਕ 'ਚ ਪੈ ਕੇ ਤਾਂ ਟੋਭੇ 'ਚ ਪਹੁੰਚਣਾ ਇਹਨੇ।
ਆਏ ਪਾਣੀ ਦਾ ਰਸਤਾ ਬਣਾਇਆ ਲੈਣਾ ਆਪਣਾ।
ਹਾਂ,
ਪੁੱਠੀ ਗੰਗਾ ਪੋਹੇ ਵਾਲਾ ਕੰਮ ਹੋਵੇ, ਥੋੜਾ ਵਾਲਾ ਪਾਈਪ ਚੱਲਦਾ ਉਧਰ ਦੇ ਨਾਲੇ ਨਾਲ ਆ ਇੱਧਰ ਨਿਕਲਦਾ ਉਲਟ।
ਉਹ ਸਾਹਮਣੇ ਤੇ ਪਾਣੀ ਵੱਜਦਾ ਉਹਦੇ 'ਚ, ਤਾਂ ਇੱਧਰਲੀ ਸਾਈਡ ਆਉਂਦਾ ਉਹ ਪਾਣੀ।
ਹਾਂ, ਸਾਹਮਣੇ ਵਾਲਾ ਇੱਧਰੋਂ ਨਿਕਲ ਕੇ ਐਂ ਚੱਲਦਾ, ਨਹੀਂ ਇਹਦਾ ਉਧਰ ਨੂੰ ਜਾਂਦਾ ਤਾ।
ਹਾਂ ਹਾਂ। ਉਹ ਪਾਪੇ ਨੂੰ ਕਹ ਛੁੱਟੀ ਹੋ ਗਈ। ਛੁੱਟੀ ਕਿ ਬੈਨ ਤਾਂ ਤੇਰੀ ਕੱਦੀ ਲੰਘ ਗਈ, ਤੂੰ ਹੋ ਗਿਆ ਲੇਟ।
ਬੱਸ ਤਾਂ ਕੱਦੀ ਨਿਕਲ ਗਈ ਬੱਸ ਪੁੱਤ ਤੇਰੀ।
ਇਹਨਾਂ ਨੂੰ ਸਭ ਪਤਾ, ਇਹਨਾਂ ਦੇ ਲਾਗਲੇ ਡਰਾਈਵਰ ਹੈ। ਕੌਣ ਆ ਡਰਾਈਵਰ?
ਤੂੰ ਕੁੱਕ ਜਾ, ਤੂੰ ਬੱਚ,
ਸਾਢੇ ਛੇ ਵਜੇ ਬਾਈ ਫੋਰਚੂਨਰ ਆਈ।
ਹਾਂ,
ਤੂੰ ਛਾਲਿਆ ਠੰਡ ਦੇ ਵਿੱਚ ਕੁੱਕ ਜਾ, ਠੰਡ ਦੇ ਵਿੱਚ ਕੁੱਕ ਜਾ ਤਾਂ ਇੰਨੀ ਠੰਡ ਲੱਗਦੀ ਹੈ ਸਾਲਿਆ, ਖਾਰ ਚੜ ਜਾਣਾ ਤੈਨੂੰ।
ਹੈਂ, ਤਿੰਨ ਮੁੰਡੇ ਬੈਠੇ ਵਿੱਚ। ਮੈਨੂੰ ਰੋਕ ਕੇ ਪੁੱਛਦੇ ਉਹ ਕਹਿੰਦੇ ਬਾਈ ਅੱਜ ਕਬੂਤਰਬਾਜੀ ਤੁਹਾਡੇ ਪਿੰਡ 'ਚ। ਕਹਿੰਦਾ ਮਹਾ ਫੇਰ ਕਹਿੰਦਾ ਬਾਈ ਅੱਜ ਕਬੂਤਰ ਉੱਡ ਜੂਗੇ।
ਅੱਛਾ,
ਮਹਾ ਵੀ ਤੁਹਾਨੂੰ ਪਤਾ ਹੋਊਗਾ ਤਾਂ ਮੀਂਹ ਤਾਂ ਤੇ ਕਿਹੜੇ ਹਿਸਾਬ ਨਾਲ ਪੈਂਦਾ। ਮਹਾ ਤੁਸੀਂ ਆਏ ਕਿੱਥੇ ਤੇ? ਕਹਿੰਦੇ ਕਲਾਰਾ ਕੋਲ ਤੇ ਆਏ। ਕਹਿੰਦਾ ਮੀਂਹ ਤਾਂ ਇੱਥੇ ਤੇ ਜਗਤਪੁਰ ਤੇ ਉਰਲੀ ਸਾਈਡ ਸਟਾਰਟ ਹੋਇਆ ਸਾਨੂੰ, ਵੀ ਪਿੱਛੇ ਤਾਂ ਮੀਂਹ ਹੈ ਨਹੀਂ ਤਾਂ। ਮੈਂ ਹੈਰਾਨ ਵੀ ਫੋਰਚੂਨਰ ਚੱਕੀ ਫਿਰਦੇ ਮੁੰਡੇ ਕਬੂਤਰ ਉਡਾਉਣਾ, ਤਿੰਨ ਜਣੇ ਬੈਠੇ, ਉਹ ਉੱਠੇ ਨਾ ਉੱਠਣ, ਕੋਈ ਉੱਠੇ ਨਾ ਉੱਠੇ, ਇੰਨੀ ਸਾਜਰੇ।
ਉਹਨਾਂ ਦੀ ਕੋਈ ਜ਼ਿੰਮੇਵਾਰੀ ਹੈ। ਇਹਦਾ ਇੱਕ ਮੈਚ ਚੱਜ ਦੇਣਾ। ਚੱਲ ਕਬੂਤਰ ਦਾ ਜਿੱਥੇ ਨਹੀਂ ਮੀਂਹ ਹੈਗਾ ਉੱਥੇ ਡਾ ਲੈਣਾ ਜਾ ਕੇ, ਪਤਾ ਲੱਗੇ ਜਾਣਾ।
ਇਹਦਾ ਨਾਲੇ ਉਹ ਵੀ ਆ ਮੁੰਡਾ ਦੱਸ ਕੇ ਗਿਆ ਲੱਖ ਰੁਪਏ ਦੀ ਬਾਜੀ ਹੈ।
ਅੱਛਾ,
ਹਾਂ, ਦੋ ਦਿਨ ਉੱਡਣਾ ਕਹਿੰਦਾ ਤੁਹਾਡੇ ਪਿੰਡ ਕਬੂਤਰ ਅੱਜ ਵੀ ਉੱਡਣੇ, ਜਿਹੜੇ ਅੱਜ ਸ਼ਾਮ ਤੱਕ ਉੱਡਦੇ ਰਹਿ ਗਏ ਕੱਲ੍ਹ ਨੂੰ ਫੇਰ ਉਡਾਉਣੇ। ਉਹ ਜਿਹੜਾ ਕੱਲ੍ਹ ਨੂੰ ਲਾਸਟ ਤੱਕ ਉੱਡਦਾ ਰਿਹਾ ਉਹਨੂੰ ਲੱਖ ਰੁਪਇਆ ਇਨਾਮ ਦਾ ਦੇਣਾ।
ਤਾਂ ਕਿਰਪਾ
ਮੈਂ ਹੈਰਾਨ ਆ ਵੀ ਐਡਾ ਐਡਾ ਉਪਰਾਲਾ ਸਾਡੇ ਪਿੰਡ 'ਚ, ਸਾਨੂੰ
ਦਿਖਾਈ
ਸਾਨੂੰ ਪਤਾ ਨਹੀਂ, ਸਾਨੂੰ ਪਤਾ ਨਹੀਂ ਹੈਗਾ।
ਪਤਾ ਹੀ ਨਹੀਂ।
ਨਾ ਨਾ ਆਪਣੇ ਪਿੰਡ ਲੱਖ ਲੱਖ ਵਾਲੀਆਂ ਇੱਕ ਵਾਰ ਥੋੜੋ, ਬਹੁਤ ਵਾਰ ਹੋ ਲੀਆਂ।
ਹਾਂ,
ਆਪਾਂ ਇੰਟਰਸਟ ਨਹੀਂ ਲੈਂਦੇ ਇਹਨਾਂ ਚੀਜ਼ਾਂ ਦੇ ਵਿੱਚ ਬਸ।
ਹੂੰ
ਇੱਕ ਵਾਰ ਨਹੀਂ, ਬਹੁਤ ਵਾਰ ਹੋ ਲਈ ਇਹ ਤਾਂ ਭਾਜੀ। ਪਰ ਜਾਣੀ ਹੈ
ਆਪਣੇ ਤਾਂ
ਜੇ ਕਦੇ ਮੀਂਹ ਨਾ ਆਉਂਦਾ ਹੁਣ ਨੂੰ ਤਾਂ ਇੱਥੇ ਰੌਣਕ ਲੱਗ ਜਾਂਦੀ ਕਦੀ।
ਐਦਾਂ ਗੱਲ ਆ ਵੀ ਹੈ ਥੋੜਾ ਜਿਹਾ ਅਨਲੀਗਲ ਦੇ ਵਿੱਚ ਆ ਜਾਂਦਾ ਥੋੜਾ ਜਿਹਾ ਕਿ ਇਹ।
ਹਾਂ ਹੂੰ ਇੱਕ ਉਹ ਵੀ ਗੱਲ ਹੈਗੀ ਆ ਵੀ ਕਬੂਤਰਬਾਜੀ ਦਾ ਸ਼ੌਂਕ ਜਿਹਨੂੰ ਹੈਗਾ ਹੈਗਾ ਆ, ਤਿੰਨ ਚਾਰ ਮੁੰਡੇ ਮੀਂਹ ਝੋਰੇ ਖੜੇ ਤੇ ਆਏ ਵੀ ਹੁਣ ਵੀ ਮੋਟਰਸਾਈਕਲ ਪਰੇ।
ਹੂੰ, ਮੈਂ ਦੇਖਿਆ ਉੱਥੇ ਜਾਂਦੇ ਦੇਖਿਆ, ਮੈਂ ਕਿਹਾ ਕਬੂਤਰ ਲਈ ਫਿਰਦੇ ਵੀ ਅੱਜ ਹੋਣਾ ਮਾ ਪ੍ਰੋਗਰਾਮ ਸਾਡੇ ਪਿੰਡ ਕੋਈ।
ਆਪਾਂ ਨੂੰ ਤਾਂ ਸ਼ਾਮ ਜੇ ਨੂੰ ਪਤਾ ਲੱਗਦਾ ਜਾਵਣ ਕੋਠੇ ਪਰ ਕਬੂਤਰ ਬਹਿ ਜਾਂਦੇ ਆ, ਬਾਈ ਜੀ ਕਬੂਤਰ ਤਾਰਨਾ।
ਨਹੀਂ ਅਸੀਂ ਹੁਣ ਹਾਂ ਅੱਬਲਾ ਲੱਗ ਜਾਣਾ ਤਾਂ ਹੁਣ ਇੱਥੇ ਭੀੜ ਜੀ ਹੋ ਕੇ ਇੱਥੇ ਨਾ ਆ ਜਾਂਦੇ ਧਰਮਸ਼ਾਲਾ 'ਚ, ਜਾਂ ਭੀੜ ਜੀ ਹੋਣ ਲੱਗ ਜਾਂਦੀ, ਗੱਡੀਆਂ ਖੜ੍ਹ ਲੈ ਜਾਣੀ ਜਾ ਕੇ, ਫਿਰ ਪਤਾ ਲੱਗ ਜਾਂਦਾ ਵੀ ਅੱਜ ਹੈਗਾ ਇਹਨਾਂ ਦਾ।
ਹਾਂ, ਮੈਨੂੰ ਲੱਗਦਾ ਕੱਲੂ ਕੱਲੂ ਤੋਂ ਹੀ ਸਾਰੇ ਇਕੱਠੇ ਹੋ ਕੇ ਕਰਾਉਂਦੇ ਨੇ ਮੁੰਡੇ ਨਾ ਇਹ।
ਹਾਂ,
ਹਾਂ, ਇਹ ਸੈਕਟਰੀ ਸੁਕਟਰੀ ਲੱਗਿਆ ਹੋਇਆ ਮੈਨੂੰ ਲੱਗਦਾ ਇਹ ਜ਼ਿਲ੍ਹੇ ਦਾ ਕੱਲੂ ਮੇਰੇ ਖਿਆਲ 'ਚ।
ਕੌਣ? ਅੱਛਾ ਅੱਛਾ।
ਹਾਂ, ਤਾਂ ਇਹ ਕਰਾਉਂਦੇ ਰਹਿੰਦੇ ਫਿਰ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਇਹਨਾਂ ਦੇ ਥਰੂ ਇਹ ਚੱਲਦਾ ਕੰਮ।
ਬਰੀਕ ਝਾੜਨਾ ਲੱਗ ਗਿਆ।
ਅੱਛਾ, ਇਹਨਾਂ ਦੀਆਂ ਐਂਟਰੀਆਂ ਛੋਟੀਆਂ ਛੋਟੀਆਂ ਨਹੀਂ ਹੁੰਦੀ, ਪੰਜ ਹਜ਼ਾਰ ਐਂਟਰੀ
ਹੂੰ।
ਹਾਂ, ਇੱਕ ਨਾ
ਐਕਣਾ ਹੈ, ਪੰਜ ਹਜ਼ਾਰ ਐਂਟਰੀ ਇੱਕ ਕਬੂਤਰ ਦੀ।
ਉਹੀ ਐਂਟਰੀ ਦੇ ਨਾਲ ਦੇਣਾ ਹੁੰਦਾ ਇਹਨਾਂ ਨੇ,
ਹੈਂ,
ਹਾਂ
ਪਚਵੰਜਾ ਸੌ ਇਕਾਹਠ ਸੌ।
ਐਂਟਰੀ ਇਕੱਠੀ ਕਰਕੇ ਉਹਦੇ ਵਿੱਚ ਲੰਗਰ ਦਾ ਅਲੱਗ ਕੱਢ ਲੈਣਾ ਕਹਿੰਦੇ ਸੀ, ਬਾਕੀ ਨਾਲ ਦੇ ਦੇਣਾ ਵੀ ਆਪਣੇ ਕੋਲ ਤਾਂ ਕੁਛ ਨਹੀਂ।
ਹਾਂ, ਆਏ ਆ ਆਪਣੇ ਕੋਲ ਤੇ ਕੁਛ ਨਹੀਂ, ਸਾਰਿਆਂ ਨੇ ਪੈਸੇ ਇਕੱਠੇ ਕਰਨੇ ਆ, ਉਹਦੇ ਵਿੱਚ ਉਹਦੇ ਖਰਚੇ ਕੱਢ ਲੈਣੇ ਵੀ ਆਹ ਖਰਚਾ ਹੋ ਗਿਆ, ਆਹ ਖਰਚਾ ਹੋ ਗਿਆ, ਇੰਨੇ ਬੰਦੇ ਦੀ ਰੋਟੀ ਹੋ ਗਈ, ਇਹ ਉਹ ਕਰਕੇ ਬਾਕੀ ਜਿਹੜੇ ਬਚ ਗਏ ਉਹਨਾਂ ਨੂੰ ਫਿਰ ਡਿਵਾਈਡ ਕਰ ਦੇਣਾ ਤਿੰਨ ਤਿੰਨ ਜਗ੍ਹਾ ਅਲੱਗ-ਅਲੱਗ, ਵੀ ਪਹਿਲੇ ਨੂੰ ਨਾਮ ਆਹ, ਦੂਸਰੇ ਨੂੰ ਆਹ, ਤੀਸਰੇ ਨੂੰ ਆਹ, ਐਕਣਾ ਕਰਕੇ ਬਸ।
ਹੂੰ ਹੂੰ
ਤੇ ਵਿੱਚ ਨੂੰ ਕੋਈ ਐਲ ਸੀ ਡੀਆਂ ਜਿੱਤਦੇ ਆ ਕਦੇ ਕੁਛ, ਨਾਮ ਵਧੀਆ ਵਧੀਆ ਰੱਖਦੇ ਆ, ਤਾਂ ਨਹੀਂ ਗੱਲ।
ਹਾਂਜੀ ਆਈ
ਹਾਂ
ਪਰ ਇਹ ਵੀ ਗੱਲ ਹੈਗੀ ਆ, ਅਮ, ਕਬੂਤਰਾਂ ਨੂੰ ਬਦਾਮ ਝਾੜਦੇ ਆ ਹੈਂ।
ਹਾਂ।
ਉਹ ਬਦਾਮ ਚਾਰ ਦੇ ਸਰੋਂ ਹੁਣ ਵੀ ਸਰੋਂ ਵੀ ਮਹਿੰਗੀ ਹੈ, ਉਹ ਵੀ ਖਿਲਾਉਣੀ ਇਹਨਾਂ ਨੇ।
ਹਾਂ ਸਰ, ਹਾਂ, ਮਹਿੰਗੀਆਂ ਮਹਿੰਗੀਆਂ ਚੀਜ਼ਾਂ
ਚੱਲ ਕਰਦੇ ਆ ਕੋਸ਼ਿਸ਼ ਬਹੁਤ ਵਧੀਆ ਕਰਦੇ ਆ, ਜਾਣੀ ਜ਼ਿੰਮੇਵਾਰੀ ਹੁੰਦੀ ਮੂਹਰੇ ਪੰਜ ਹਜ਼ਾਰ ਕੁ ਬੰਦਿਆਂ ਦੀ।
ਆ ਗਈ ਓਏ।
ਐਸਾ ਮੂੰਹ ਉੜ ਗਿਆ, ਬੱਸ ਆ ਗਈ, ਮੂੰਹ ਉੜ ਗਿਆ ਉਹਦਾ।
ਹੈਂ,
ਹਾਂ, ਹੁਣ ਤਾਂ ਪਤਾ ਬਹੁਤ
ਨਾ ਨਾ ਹੁਣ ਨਹੀਂ ਉੱਡਦਾ ਗਾ।
ਹੁਣ ਤਾਂ ਪਰੌਂਠੇ ਉੱਥੇ ਜਾ ਕੇ ਖਾਊਂਗਾ, ਸਾਨੂੰ ਖਿਲਾਉਣੇ ਨਹੀਂ ਨੇ।
ਹਾਂ, ਚੱਲ ਮਾਰ ਛਾਲ ਫਿਰ।
ਹਾਂ,
ਚੱਲ ਚਲੋ ਬਈ।
ਇੱਥੇ ਖੜਦੇ ਹਾਲ ਤਾਂ ਪੂਰੀ ਉਹਨਾਂ ਦੇ ਪੂਰੀ ਉਹਨਾਂ ਦੇ ਘਰ ਮੂਹਰੇ ਹਾਰਨ ਵੱਜਿਆ।
ਲਾ ਬੜਾ ਕੱਲ ਤੇਜ਼ ਆ ਤੈਂ, ਸਿਰੇ ਵਾਲੀ ਕੰਮ ਫੜ ਲਿਆ।
ਅੱਛਾ, ਤੈਂ ਵੀ ਤਾਂ ਅੱਜ ਮੈਂ ਤਕੜੀ ਉਡਾਤੀ।
ਗੱਡੀ ਦਾ ਹਾਰਨ ਪੱਕਾ ਹੀ ਤਾਂ ਪਤਾ ਨਹੀਂ।
ਉਹਨੇ ਉਹ ਵੀ ਬੜਾ ਪ੍ਰੈਸ਼ਰ ਹਾਰਨ ਲਵਾਇਆ ਵਾ ਬੱਸ ਵਾਲਾ,
ਚੱਲ ਲੰਘ
ਅੱਛਾ, ਮੈਂ ਤਾਂ ਆਪ ਦੇਖਾਂ ਮਾਂ ਦੀ,
ਟਰੱਕ ਵਾਲਾ। ਉਹ ਪ੍ਰੈਸ਼ਰ ਹਾਰਨ ਮਾਰਦਾ ਨਾ, ਫਿਰ ਪਤਾ ਲੱਗਦਾ ਬੱਸ ਆ ਗਈ ਵੀ ਉਹ।
ਉਹ ਹੁਣ ਨਹੀਂ ਪਤਾ ਲੱਗਦਾ, ਹੁਣ ਤਾਂ ਹਰੇਕ ਨੂੰ ਪਤਾ ਮੋਟਰਸਾਈਕਲ ਲੱਗੇ ਹੋਏ ਆ।
ਮੈਂ ਕਿਹਾ ਸ਼ਾਇਦ ਕੋਈ ਕੁੰਡਲੀ ਓਪਨ ਕਰ ਲਈ ਸਰਬਜੀਤ ਨੇ, ਕਹਿੰਦੇ ਕੁੰਡਲੀਆਂ ਓਪਨ ਹੋ ਜਾਂਦੀਆਂ, ਪਿੰਡ ਦੇ ਆਰ ਪਾਰ ਵੀ ਦੇਖ ਸਕਦਾ ਬੰਦਾ ਵੀ ਕਿੱਥੇ ਕਿਆ ਹੁੰਦਾ।
ਨਾ ਚੀਮੇ, ਇੱਕ ਤੂੰ ਦੱਸਦਾ ਤਾਂ ਜਾਂ ਕੱਲੂ ਨੂੰ ਉਰੇ ਉਸਤਾਦ ਧਾਰਾ ਤਾਂ ਕਿੰਨੇ ਪੈਸੇ ਦੇ ਕੇ ਗਏ, ਉਹ ਕਿਆ ਕਰਕੇ ਗਏ ਤੇ?
ਹੁਣ ਦਿਮਾਗ ਚ ਜਾਣੀ ਆਉਂਦੇ ਉਸਤਾਦ ਧਾਰਨ ਵਾਲੇ ਬਹੁਤ
ਹਾਂ,
ਤੂੰ ਦੱਸਦਾ ਤਾਂ ਕਹਿੰਦਾ ਗਿਆਰਾਂ ਹਜ਼ਾਰ ਰੁਪਇਆ ਦੇ ਕੇ ਗਏ ਉਹ, ਤੇ ਪਤਾ ਨਹੀਂ ਕਿੰਨੇ ਕਿੱਲੋ ਬਦਾਮ, ਪਤਾ ਨਹੀਂ ਇੱਕਣਾ ਕੁਛ ਦੱਸਿਆ ਤਾਂ ਤਾ ਮੈਨੂੰ, ਤਿੰਨ ਚਾਰ ਸਾਲ ਪੁਰਾਣੀ ਗੱਲ ਆ ਵੀ ਬੰਦੇ ਆਏ ਉਹਨੂੰ ਉਸਤਾਦ ਧਾਰ।
ਉਹ ਆ ਗਿਆ ਵੀਡੀਓ ਵੀ ਕਰਨਾ।
ਆਉਂਦੇ ਆ ਉਸਤਾਦ ਧਾਰਨ ਵਾਲੇ ਬਹੁਤ,
ਹਾਂ
ਹਾਂ, ਉਹ ਠੀਕ ਹੈ।
ਉਸਤਾਦ ਧਾਰਨ ਵਾਲੇ ਤਾਂ ਬਹੁਤ ਆਉਂਦੇ ਆ।
ਹਾਂ।
ਮੈਂ ਕਹਿੰਦਾ ਮਹੀਨੇ ਚ ਪੰਜ ਸੱਤ ਆਉਂਦੇ ਹੋਣੇ।
ਲਓ ਜੀ, ਹਵਾ ਚੱਲ ਪਈ, ਪਰ ਉੱਪਰ ਬੱਦਲ ਵੀ ਖੜ ਗਿਆ ਅੜ ਕੇ, ਇੱਧਰਲੀ ਸਾਈਡ ਨੂੰ ਦਿਨ ਜਾ ਦਿਖਦਾ ਜੇ।
ਇੱਧਰ ਨੂੰ ਹਵਾ ਘੱਟ ਆ, ਉੱਧਰ ਨੂੰ ਜ਼ਿਆਦਾ।
ਹਾਂ, ਹਵਾ ਤਾਂ ਇੱਕ ਸਾਰ ਇੱਕ ਸਾਰੇ ਹੋਣੀ ਸਾਰੇ ਪਾਸੇ। ਇੱਥੇ ਅਸੀਂ ਉਹਲੇ 'ਚ ਬੈਠੇ ਤਾਂ ਕਰਕੇ ਲੱਗਦਾ ਨਹੀਂ।
ਮੀਂਹ ਆ ਗਿਆ ਫੇਰ ਦੁਬਾਰੇ, ਉਹ ਉਹ ਭੌਲ ਵੀ ਨਹੀਂ ਫਾਇਦਾ ਪੈਂਦਾ ਫੇਰ ਆ ਗਿਆ ਦੁਬਾਰੇ।
ਹਾਂ, ਆਵਾਜ਼ ਜੀ ਆਉਂਦੀ ਨਾ ਗੂੰਜ।
ਉਹ ਸਾਹਮਣੇ ਹਾਂ, ਵਿਖੇ ਰਿਹਾ, ਇੱਧਰ ਨੂੰ ਨਹੀਂ ਉੱਠਣਾ, ਇੱਧਰ ਨੂੰ ਨਹੀਂ ਉੱਠਣਾ।
ਹੂੰ
ਉੱਥੇ ਰੱਖ ਦੇ, ਆਪਣਾ ਮੈਂ ਰੱਖ ਸੀ।
ਤੂੰ ਆਰਾਮ ਨਾਲ ਬਹਿ ਜਾ ਤਾਂ ਰੋਡ ਤੋਂ ਹੌਰਨ ਵੱਜਿਆ ਗੱਡੀ ਦਾ, ਤੈਨੂੰ ਹੁਣ ਭੁਲੇਖਾ ਪਾਤਾ ਉਹਨੇ।
ਆ ਗਈ, ਉਹ ਲਾਈਟਾਂ ਬਲ ਗਈਆਂ, ਉੜ ਗਈ।
ਉਹ ਨਾ ਨਾ, ਉਹ ਨਹੀਂ, ਉਹ ਨਹੀਂ ਆਈ ਨਹੀਂ।
ਉਹ ਦੇਖ, ਆ ਗਈ, ਦੇਖ ਲਿਆ ਲਾਈਟਾਂ ਨੇ, ਤਾਂ ਹੀ ਉੱਠ ਖੜੇ
ਅਜੇ ਪਰੌਂਠੇ ਤਾਂ ਕੱਢ ਲਓ ਯਾਰ ਤੁਸੀਂ, ਪਰੌਂਠੇ ਤਾਂ ਕੱਢ ਲਓ ਇਹਦੇ ਹੁਣ।
ਹੈ। ਲੈ ਕੱਢ ਲਵਾਂ
ਲੈ ਭਾਈ, ਮੀਂਹ ਦੇ ਵਿੱਚ ਹੁਣ ਇਹ ਤਿਆਰ ਆ ਜਾਣ ਨੂੰ। ਉਧਰ ਸੇਵਾਦਾਰ ਵੀ ਆ ਕੇ ਦੁੱਧ ਇਕੱਠਾ ਕਰਨ ਵਾਲੇ।
ਆ ਵਾਲਾ ਆਪਣਾ ਆਪਣੀ ਡਿਊਟੀ ਤੇ ਕਿੱਦਾਂ ਆਉਂਦਾ ਹੈ।
ਅਹ ਲੈ ਕਰਮਵੀਰ ਚੱਲਿਆ ਹੁਣ ਸਕੂਲ।
ਤੇ ਸੁਪਰੀ ਬੱਸ ਆ ਗਈ, ਚੱਲ ਤੈਨੂੰ ਵੀ ਚੜਾ ਦਵਾਂ। ਤੂੰ ਖੜ ਜਾ।
ਇਹ ਜਾਣਾ ਤਾਂ ਜ਼ਰੂਰ ਨੂੰ।
ਇਹਨੇ ਪਤਾ ਨਹੀਂ ਕਿਆ ਹਾਲਾਤ ਕਰਨੇ ਜਾਂ ਪੜ੍ਹਨ ਦਾ ਟਾਈਮ ਆਉਣਾ।
ਦੇਖ ਕੇ ਜਾਏਂਗੇ ਤੇ ਗਿਰ ਕੇ ਬੈਠੇ।
ਇਹਦਾ ਇਹਦਾ ਵੀ ਬੱਸ ਹੁਣ ਪੱਕੀ ਹੋ ਗਈ ਹੈ।
ਹਾਂ, ਕਿੱਥੇ ਲੱਗੇ ਚਲੋ। ਅੱਛਾ, ਤਾਂ ਮੰਨ ਲੱਗੇ ਠੀਕ ਹੈ।
ਉੱਥੇ ਚੜਾਊਗਾ ਹੁਣ ਉਹ ਸਾਈਡ ਪਰ, ਉੱਥੇ ਚੜ੍ਹਨ ਨੂੰ ਜਗ੍ਹਾ ਹੈਗੀ ਆ। ਚੱਲ ਹੁਣ ਦਿਲ ਘਟਣਾ ਦਾ ਸ਼ੁਰੂ ਹੋ ਜਾਂਦਾ ਜਵਾਕ ਦਾ ਟਾਈਮ ਚ ਆ ਕੇ। ਹਾਂ,
ਆਓ ਜੀ ਮਹਾਰਾਜ ਜੀ।
ਕਿੱਦਾਂ
ਬਾ ਵਧੀਆ।
ਮੀਂਹ ਦੀ ਲੋੜ ਆ?
ਲੋੜ ਤਾਂ ਹੈ ਨਹੀਂ, ਜ਼ਿਆਦਾ ਪੈ ਗਿਆ।
ਹਾਂ,
ਜ਼ਿਆਦਾ ਪੈ
ਚਲੋ ਭਾਈ।
ਦੱਸਿਆ ਭਾਈ ਐਵੇਂ ਮਹੀਨੇ ਨੂੰ ਆ ਮੈਨੂੰ ਦੱਸਿਆ
ਹਾਂ, ਹਾਈਤ ਹਾਈਤ ਇਹ ਕੰਨਾਂ ਤੇ ਕੀੜੇ।
ਨੌ ਮਹੀਨੇ ਚ ਦੱਸਿਆ ਹੋਇਆ, ਮੈਂ ਕਿਹਾ ਮੀਂਹ
ਹਾਂ, ਇਹ ਜੀਰੀਆਂ ਨਹੀਂ ਵੱਢਣ ਦੇਣੀਆਂ ਨੇ ਜਣੀਆਂ ਐਤਕੀ। ਹਾਂ,
ਜੀਰੇ ਦੇ ਵੱਡੇ ਹੋ ਜਾਣੀ ਪੰਨਾ ਹਰੇਕ ਸਾਲੇ ਕਰਦਾ ਇੱਕ ਤਾਂ।
ਐਤਕੀ ਕੁਛ ਜ਼ਿਆਦਾ ਨਹੀਂ ਹੈਗਾ ਹੁਣ।
ਜ਼ਿਆਦਾ ਨਹੀਂ, ਜੀਰੀਆਂ ਕੀਤੀਆਂ ਆ ਗਈਆਂ ਜਿਹੜੀਆਂ ਘੱਟ ਟਾਈਮ ਵਾਲੀ ਪਹਿਲਾਂ ਲਾਤੀਆਂ।
ਹਾਂ, ਇਹ ਵੀ ਚੱਕਰ ਆ ਨਾ।
ਹੂੰ।
ਜੱਬੀ ਬੀਜ ਬਹੁਤ ਅਗੇਤਾ ਲੱਗ ਗਿਆ, ਹੋਰ ਜਿਹੜੇ ਬੀਜ ਅਗੇਤੇ ਤੇ
ਟਾਈਮ ਉਹਦਾ ਜੁਲਾਈ ਚ ਲਾਤਾ ਬਾਰਾਂ ਤੇਰਾਂ ਜੂਨ ਨੂੰ।
ਤਿਹੱਤਰ ਜ਼ੀਰੋ ਇੱਕ, ਤਿਹੱਤਰ ਜ਼ੀਰੋ ਇੱਕ ਵੀ ਬਹੁਤ ਅਗੇਤੇ ਲੱਗ ਗਏ।
ਉਹਦਾ ਟਾਈਮ ਨਾ ਪਤਾ ਕਿੰਨਾ।
ਹੂੰ, ਚੱਲ ਕੋਈ ਨਹੀਂ, ਦੇਖਦੇ ਕਿਆ ਬਣਦਾ। ਜੋ ਬਾਬੇ ਨਾਨਕ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ।
ਮੇਰਾ ਵੀ ਬਹੁਤ ਇੱਕ
ਕਿੱਥੇ ਆ ਤੂੰ?
ਹੂੰ ਹੂੰ, ਤੇਰਾ ਕਾਹਦਾ ਤਜਰਬਾ?
ਤਜਰਬਾ ਇੱਕ ਵੀ ਪੰਦਰਾਂ ਦਿਨ ਬਾਅਦ ਮੀਂਹ ਪੈਂਦੇ ਹੁੰਦਾ ਪੰਦਰਾਂ ਵੀਹ ਦੇ ਵਿੱਚ ਵਿੱਚ ਇੱਕ
ਅੱਛਾ,
ਇਹਨਾਂ ਦਿਨਾਂ ਦੀ ਗੱਲ ਕਰਦਾ ਕਿ ਆਮ ਪੂਰੇ?
ਆ ਨੌ ਨੌਵੇਂ ਮਹੀਨੇ 'ਚ।
ਅੱਛਾ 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 ਅੱਛਾ।
ਉਹ ਵੀ ਡੇਟਾ ਨੋਟ ਰੱਖਦਾ ਜਣੀ ਪੂਰੀਆਂ ਨਾ।
ਨਾ ਠੀਕ ਹੈ ਗੱਲ, ਦੇਖੋ ਇਹਨੇ ਗੱਲ ਦੱਸੀ, ਆਪਾਂ ਵੀ ਦਿਮਾਗ 'ਚ ਰੱਖ ਦਿੰਦੇ ਗੱਲ ਉਹ।
ਹਾਂ ਹਾਂ,
ਠੱਗ
ਕਿਆ ਚੀਜ਼ ਆ
ਆ ਕਿੱਥੇ ਬਹਿ ਗਈ ਆ ਗਈ?
ਦੇਤਾ।
ਖੜ ਜਾ ਫਿਰ, ਆ ਜਾ ਬਾਹਰ ਨਿਕਲਿਆ ਨਾ।
ਵਿੱਚ ਦਾ।
ਉਧਰ ਨੂੰ ਬਾਈ ਕੋਲ ਤੇ ਨਿਕਲਣ ਨੂੰ ਰਸਤਾ ਨਹੀਂ ਤੇਰਾ, ਉਧਰ ਪੱਖੇ ਕੋਲ ਨੂੰ। ਉਹ ਤਾਂ ਅੰਡਰਗਰਾਉਂਡ ਆਈ ਆ ਉਹ। ਆ ਜਾ ਵੀ ਚੋਰ, ਆ ਜਾ ਇੱਧਰ ਨੂੰ, ਆ ਜਾ, ਆ ਜਾ।
ਯਾਰ ਰੋਟੀ ਖਾਈ, ਆਪਾਂ ਚੱਲੀਏ ਉੱਪਰ ਨੂੰ।
ਆਇਆ। ਆ ਦੇਖੋ ਕਿੱਧਰ ਨੂੰ ਆਇਆ ਬੰਦਾ ਸਾਡਾ। ਹੋ ਜਾ ਖੜਾ, ਹੋ ਜਾ, ਚਲੋ ਖੜਾ ਉਹ ਖੜਾ, ਬੱਲੇ ਬੱਲੇ ਬੱਲੇ, ਗਾਨ ਹੋ ਕੇ ਗਾਨ ਹੋ ਕੇ ਨਿਕਲਿਆ।
ਜੋੜ ਜਾੜ
ਅੱਛਾ ਬਸ ਲੈ, ਠੰਡ ਲੱਗਦੀ,
ਦੇਖਿਆ ਫਿਰ ਕਿ ਆਹ ਕਹਿੰਦੇ ਕਹਿੰਦੇ ਦੇਖਿਆ ਫਿਰ, ਕਹਿੰਦੇ ਕਹਿੰਦੇ ਦੇਖਿਆ ਫਿਰ,
ਹੂੰ ਠੰਡ ਤਾਂ ਹੋ ਗਈ।
ਹਵਾ ਚੱਲਦੀ ਹੈ, ਠੰਡੀ ਹਵਾ।
ਪਹਾੜਾ ਮੌਸਮ ਇੱਕੋ ਲੱਤ ਬਦਲ ਜਾਂਦਾ ਨਾ ਹੁਣ।
ਹਾਂ ਹੂੰ
ਆਹ ਕਹਿੰਦੇ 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 ਦੇਖਿਆ, ਕਹਿੰਦੇ ਦੇਖਿਆ।
ਸਵੇਰੇ ਸ਼ਾਮ ਦੀ ਤਾਂ ਉਹੀ ਠੰਡ ਹੋਈ ਵੀ ਆ ਹੁਣ, ਜਾਂ ਹੁਣ ਇਹੋ ਜਿਹਾ ਮੌਸਮ ਹੋ ਜਾਂਦਾ ਹੋਰ ਵੱਧ ਜਾਂਦੀ ਥੋੜ੍ਹੀ ਜਿਹੀ।
ਸ਼ਾਬਾ ਡਿਊਟੀ ਦਾ ਪੱਕਾ ਹੈ।
ਸ਼ਾਬਾ ਪੂਰੀ ਸੇਵਾ ਲੱਗਦਾ ਹੈ ਨਾ। ਨਹੀਂ ਮੈਨੂੰ ਇਹ- ਮੈਨੂੰ ਇਹ ਤਾਂ ਕਹਿੰਦੇ ਉੱਥੇ ਸਰੋਵਰ ਦੀ ਸੇਵਾ ਚੱਲਦੀ, ਮੈਂ ਜਾ ਕੇ ਗੁਰਦੁਆਰੇ 'ਚ ਦਿਖਿਆ ਤਾਂ ਹੈ ਨਹੀਂ।
ਪੁੱਛ ਲਓ ਜਾਂਦਾ ਕਿੱਥੇ ਚੱਲਦੀ ਹੈ।
ਹਾਂ
ਪਿੱਛੇ ਨੂੰ ਆ।
ਅੱਛਾ, ਪਿਛਲੀ ਸਾਈਡ ਹੈ
ਜਿੱਧਰਲੀ ਸਾਈਡ ਘੋੜੇ ਬੰਨ੍ਹਦੇ ਆ।
ਉਹ, ਦੂਈ ਸਾਈਡ ਗੁਰਦੁਆਰੇ ਦੇ, ਮੈਂ ਉਰਲੀ ਸਾਈਡ। ਮੈਂ ਤਾਂ ਚਮਕੌਰ ਸਾਹਿਬ ਨੂੰ ਸਾਈਕਲ ਪਰ ਜਾਂਦਾ, ਮੈਂ ਜਦ ਨਿਗਾਹ ਮਾਰਦਾ।
ਉਰੇ ਤਾਂ ਉਰੇ ਤਾਂ ਜਗ੍ਹਾ ਹੀ ਨਹੀਂ ਹੈਗੀ, ਉਰੇ ਤਾਂ ਜਗ੍ਹਾ ਹੀ ਨਹੀਂ ਹੈਗੀ ਉਰਲੇ ਪਾਸੇ ਤਾਂ।
ਜਿਵੇਂ ਅਸੀਂ ਝੂੰਡ ਸਾਹਿਬ ਕਹਿੰਦੇ ਗੁਰਦੁਆਰਾ ਨੂੰ ਉੱਥੇ,
ਹਾਂ ਪਰ ਹਾਂ, ਝੁੰਡ ਸਾਹਿਬ ਵਾਲੇ ਗੁਰਦੁਆਰੇ 'ਚ।
ਗੁਰਦੁਆਰਾ ਤਗੜਾ ਹੀ ਬਹੁਤ ਆ।
ਚਲੋ ਗੁਰਦੁਆਰਾ ਜਿਹੜੇ ਬਾਬੇ ਨੇ ਹੁਣ ਤਿਆਰ ਕਰਿਆ, ਬਾਬਾ ਕਹਿੰਦੇ ਵੀ ਉੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਆ ਕੇ ਜੰਗ ਲੜਦੇ ਲੜਦੇ।
ਉਹਨਾਂ ਦਾ ਕਹਿਣ ਦਾ।
ਉਹਨਾਂ ਦੇ ਕਹਿਣ ਦੇ ਅਕੋਰਡਿੰਗ ਉਹਨਾਂ ਨੇ ਉਹ ਜਗ੍ਹਾ ਦਾ ਪ੍ਰਗਟ ਕਰੀ ਆ, ਉਹ ਤਾਂ ਹੀ ਗੁਰਦੁਆਰਾ ਐਡਾ ਤਕੜਾ ਬਣਾਇਆ ਵੀ ਉੱਥੇ ਤਾਂ ਚਮਕੌਰ ਸਾਹਿਬ ਜਿੱਥੇ ਹੁਣ ਬਣਿਆ ਵਾ, ਉੱਥੇ ਤਾਂ ਜੰਗ ਲੜਦੇ ਲੜਦੇ ਇੱਥੇ ਤੱਕ ਆਏ, ਉਰੇ ਆ ਕੇ ਸ਼ਹੀਦ ਹੋਏ ਸੀ ਉਹ ਝੂੰਡ ਸਾਹਿਬ ਗੁਰਦੁਆਰੇ ਕੋਲ। ਬਾਕੀ ਮੰਨਣ ਦਾ ਜਿਵੇਂ ਜਿਵੇਂ ਸ਼ਰਧਾ ਸਭ ਆਪਣੀ ਆਪਣੀ ਉੱਦਾਂ ਮਾਨਤਾ ਕਰਦੇ ਆ।
ਚਲੋ ਨਿਉਆਂ ਵਿੱਚ ਖੜ ਗਿਆ ਜੀ ਪਾਣੀ ਤੇ ਥੋੜ੍ਹਾ ਜਿਹਾ ਕੁ ਹੈ, ਇੰਨਾ ਕੁ ਹੈ ਵੀ ਇੱਥੇ ਸਾਡੇ ਪੁਰਾਣੇ ਟਾਈਮ ਦੇ ਵਿੱਚ ਰੇਤੇ ਰੂਤੇ ਦਾ ਕਾਫੀ ਭਰਤ ਪਾਇਆ ਵਾ ਸੀਗਾ ਜੀ, ਜਿਹਦੇ ਕਰਕੇ ਹਲ ਹਲ ਪੀ ਲਿਆ ਪਾਣੀ। ਵੈਸੇ ਮੀਂਹ ਬਹੁਤ ਪਿਆ ਵੈਸੇ ਜੇ ਦੇਖਿਆ ਜਾਵੇ। ਅੱਛਾ, ਗਟਕੇ ਦੀ ਟਰਾਲੀ ਉੱਧਰ ਆਈ ਹੋਈ ਹੈ ਕੱਲ੍ਹ ਦੀ, ਤੇ ਅੱਜ ਤਾਂ ਚਲੋ ਮਿਸਤਰੀ ਮੈਨੂੰ ਲੱਗਦੇ ਨਹੀਂ ਆਉਂਦੇ ਹੁਣ, ਕਾਫੀ ਕੰਮ ਉਲਝਿਆ ਉਲਝਿਆ ਜਿਹਾ ਲੱਗਦਾ। ਹੋ ਜਾਣ ਸੈੱਟ ਹਾਂ ਮੀਂਹ ਬੰਦ ਹੋਣ ਤੋਂ ਬਾਅਦ ਵਿੱਚ ਇੱਕ ਅੱਧਾ ਦਿਨ ਅਟ ਕੇ। ਵੈਸੇ ਜੇਸੀਬੀ ਦੇ ਨਾਲ ਪੱਟੀਆਂ ਕੁਛ ਆਹ ਮੈਨੂੰ ਲੱਗਦਾ ਆਪਣੇ ਹੈਂਡ ਹੱਥਾਂ ਗਲੇ ਪੱਟੀਆਂ ਵੀ ਕੱਲ੍ਹ ਦੀਆਂ। ਕੱਲ੍ਹ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਪਤਾ ਹੀ ਵੀ ਇੱਥੇ ਤੇ ਕੱਲੀ ਕੱਲੀ ਗੱਲ ਹੈ ਜਿਹੜੀ ਉਹ ਕਵਰ ਹੋ ਰਹੀ ਹੈ। ਠੀਕ ਹੈ, ਯਾਨੀ ਕਿ ਹੈ ਥੋੜ੍ਹਾ ਪਾਣੀ ਹੈ, ਚਲੋ ਸਰ ਜਾਣਾ, ਛੇਤੀ ਕੰਮ ਹੋ ਜਾਊਗਾ ਸ਼ੁਰੂ। ਹੂੰ ਇੱਧਰ ਨੂੰ ਉਲਝਿਆ ਬਸ ਸਾਰਾ ਹੀ।
ਘਟ ਗਿਆ ਪਾਣੀ ਹੁਣ ਤਾਂ, ਮੀਂਹ ਜਿਹਾ ਬੰਦ ਹੋਣ ਤੇ ਬਾਅਦ ਥੋੜ੍ਹਾ ਥੋੜ੍ਹਾ, ਪਰ ਫਿਰ ਵੀ ਹੈਗਾ ਪਾਣੀ ਤਾਂ। ਹਾਂ ਜਾਬੇ, ਕਰਦਾ ਫਿਰਦਾ ਸੇਵਾ ਇਕੱਠੀ। ਚਲ ਵਧੀਆ ਵਧੀਆ ਵਧੀਆ, ਕਰ ਲਾ, ਤੇਰੇ ਵੀ ਭਾਗਾਂ 'ਚ ਸੇਵਾ ਲਿਖੀ ਵੀ ਆ। ਅੱਜ ਫਿਰ ਛੁੱਟੀ ਕਰ ਲਈ ਅੱਜ ਕਿ ਛੁੱਟੀ ਹੋ ਜਾਂਦੀ ਹੈ ਵਿੱਚ ਨੂੰ?
ਜਾਓ ਬਾਜੀ ਨਹੀਂ।
ਅੱਛਾ, ਕਿ ਕਿੱਥੇ ਜਨ ਚੱਲਦਾ ਭਲਾ ਮ, ਅ, ਸਰੋਵਰ ਦਾ ਕੰਮ? ਮੇਰੇ ਤੇ ਜਾ ਨਹੀਂ ਹੋਇਆ। ਵਿੱਕੀ ਵੀ ਦੱਸਦਾ ਕਿਹੜਾ ਝੂੰਡ ਸਾਹਿਬ ਗੁਰਦੁਆਰੇ 'ਚ ਆ?
ਹਾਂਜੀ ਹਾਂਜੀ, ਚੌਂਤੇ ਜੀ।
ਚੱਲ ਤੇ ਉਹ ਜਿਹੜਾ ਪਰਲੇ ਪਾਸੇ ਝੂੰਡ ਸਾਹਿਬ ਗੁਰਦੁਆਰਾ, ਦੁੱਧ ਉੱਥੇ ਫੜਾ ਕੇ ਆਉਂਦਾ ਹੁੰਦਾ ਜਾ ਕੇ ਫਿਰ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨੇ ਘਰਾਂ ਵਿੱਚ ਤੇ ਇਕੱਠਾ ਕਰਦਾ ਹੁੰਦਾ?
ਮੈਂ ਹੋ ਜਾਂਦਾ ਪਿੰਡ 'ਚ ਦੁੱਕਣ ਵਾਲੀ ਇਕੱਠੀ ਕਰੀ ਜਾਂਦੀ ਹੈ ਜੀ।
ਅੱਛਾ ਅੱਛਾ, ਠੀਕ ਹੈ, ਸਾਰੇ ਦੋ ਜਣੇ ਕਰ ਲੈਂਦੇ ਇਕੱਠੇ। ਠੀਕ ਹੈ ਠੀਕ ਹੈ ਠੀਕ ਹੈ, ਸ਼ਾਬਾਸ਼। ਉੱਥੇ ਪਜਾਂਦੇ ਸੇਵਾ ਨੂੰ ਹੈਂ। ਇੱਥੇ ਖਾਸਾ ਜੀ ਪਾਣੀ ਔਰ ਪੈਰ ਡੁੱਬੂ ਜਿਹੇ ਵਾਲਾ ਹੋ ਜਾਂਦਾ, ਪਰ ਜਾਣੀ ਜਦੋਂ ਅ, ਉਹ ਚੱਲਦਾ ਜਿਹੜਾ ਜਦ ਮੀਂਹ ਪੈਂਦਾ ਤਾ ਪੂਰੇ ਜ਼ੋਰ ਨਾਲ, ਉਸ ਸਮੇਂ ਤਕਰੀਬਨ। ਉਹ ਦੇਖੀ ਬਾਈ, ਦੇਖੀ ਦੇਖੀ, ਡਰ ਗਿਆ ਮੈਂ ਤਾਂ। ਨਿਕਲ ਜਾ ਬਈ, ਨਿਕਲ ਜਾ। ਜਵਾਕਾਂ ਨੂੰ ਸਕੂਲ ਸਕਾਲ ਛੱਡਣ ਵਾਸਤੇ ਜਾਂਦੇ ਆ ਜੀ। ਹੁਣ ਮੋਟਰਸਾਈਕਲ ਤੇ ਜਾ ਹੋਣਾ ਇੱਥੇ ਤਾਂ। ਇਹ ਜਦੋਂ ਇਹ ਗਲੀ ਬਣਨ ਲੱਗੀ ਸੀ, ਉਸ ਸਮੇਂ ਮੈਂ ਟੋਕਿਆ ਸੀਗਾ ਇੱਥੇ ਆ ਕੇ ਇਹਨਾਂ ਨੂੰ ਵੀ ਤੁਸੀਂ ਗਲੀ ਨੂੰ ਮੂਹਰੇ ਤੇ ਉੱਪਰ, ਪਰ ਨਾ ਕੁਛ ਥੋੜ੍ਹੇ ਜਿਹੇ ਕੁ ਨਾ ਬਸ ਕਿਸੇ ਦੇ ਕਹੇ ਦੇ ਵਿੱਚ ਲੱਗ ਕੇ ਗਲਤ ਕੰਮ ਕਰ ਦੇਣਾ, ਉਹ ਕੰਮ ਹੁੰਦਾ ਇਹ। ਇੱਥੇ ਹੀ ਟੋਕਿਆ ਦਾ ਕਿ ਮੈਂ ਕਿਹਾ ਤੁਸੀਂ ਉੱਥੇ ਨਾਲ ਤੇ ਇਹਨੂੰ ਉੱਚੀ ਕਿਉਂ ਬਣਾਉਂਦੇ ਹੋ? ਕਹਿੰਦੇ ਨਹੀਂ ਜੀ, ਇੱਥੇ ਚੜ੍ਹਾਈ ਬਣ ਜਾਣੀ ਜੀ, ਫਲਾਣਾ ਹੋਣਾ, ਢਿਮਕਾ ਹੋ ਜਾਣਾ। ਫਿਰ ਹੁਣ ਦੱਸ ਇਹਨਾਂ ਨੂੰ ਕਿਆ ਕਹੇ। ਉਹ ਤੋਂ ਬਾਅਦ ਹੁਣ ਕੰਮ ਖਰਾਬ ਹੁੰਦਾ ਪਿੱਛੇ ਘਰਾਂ 'ਚ। ਮੇਰੇ ਘਰ 'ਚ ਵੀ ਪਾਣੀ ਤਾਂ ਹੀ ਵੜਦਾ ਸੀਗਾ ਜੀ ਪਿੱਛੇ ਬੈਕ ਸਾਈਡ, ਆਹ ਜਗ੍ਹਾ ਉੱਚੀ ਹੋਣ ਕਰਕੇ। ਇੱਥੇ ਦੱਸੋ ਇਹ ਇੰਨਾ ਪਾਣੀ ਹੈ, ਇੰਨੇ ਘੇਰੇ 'ਚ ਨੂੰ ਕਿੱਥੇ ਨਿਕਲ ਜੂ? ਚਲੋ ਜੀ, ਇੱਥੇ ਵੀ ਦੇਖ ਲਓ, ਹੁਣ ਪਹਿਲਾਂ ਪਾਣੀ ਸੀਗਾ, ਮਾਰਿਆ ਕਿਹੜਾ ਬੰਦੇ ਹਲ, ਉੱਥੇ ਉਹ ਬੈਠੇ ਆ ਸਾਰੇ ਜਣੇ। ਹੁਣ ਜਾਣੀ ਲੱਗਦਾ ਵੀ ਨਿੰਬਲ ਜਾ ਹੋ ਜਾਊਗਾ। ਵਿਸ਼ਾ ਜਿਹੜਾ ਥੋੜ੍ਹਾ ਜਿਹਾ ਕੁ ਗੰਭੀਰ ਬਣਦਾ ਜਾ ਰਿਹਾ ਏ ਬਾਰਿਸ਼ ਕਰਕੇ, ਕਿਉਂਕਿ ਉੱਪਰ ਹਲ ਪੂਰਾ ਬੱਦਲ ਅੜਿਆ ਖੜਾ ਏ। ਘਟ ਗਿਆ ਪਾਣੀ ਬਹੁਤ ਇੱਥੇ ਤਾਂ, ਹੁਣ ਉਤਰ ਗਿਆ ਪਾਣੀ। ਉਹ ਹੋ ਗਿਆ ਮਸਲਾ ਹੱਲ ਵਿੰਦਰ ਕਿ ਨਹੀਂ?
ਨਹੀਂ।
ਯਾਰ ਤੂੰ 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 ਬੰਦਾ ਗਲਤ ਹੈ। ਨਹੀਂ
ਮਸਲਾ ਹੱਲ ਹੱਲ ਤਿੰਨ ਵਾਰ ਹੋ ਲਿਆ।
ਹਾਂ,
ਉਹ ਸਮਝ ਤੇ ਬਾਹਰ ਹੋ ਗਿਆ ਥੋੜਾ ਜਿਹਾ ਕੰਮ।
ਚਲੋ ਕੋਈ ਗੱਲ ਨਹੀਂ, ਹੁਣ ਜਿਹੜਾ ਹੋਣਾ ਤਾਂ ਤਾਂ ਹੋਣਾ ਹੀ ਤਾਂ, ਉਹ ਫੇਰ ਦੇਖਣਾ ਪੈਣਾ। ਹੁਣ ਤੈਨੂੰ ਤੂੰ ਮੈਨੂੰ ਨੰਬਰ ਦੱਸ ਵੀ ਉਹ ਨੰਬਰ ਇਹਦੇ ਵਿੱਚ ਹੈਗਾ, ਇਹਦੇ 'ਚ ਨਹੀਂ ਹੈਗਾ ਉਹ ਨੰਬਰ।
ਕਿਹੜਾ?
ਕੋਈ ਨੰਬਰ ਦੱਸ।
ਇਹ ਫੋਨ 'ਚ ਇਹ ਸਾਰੇ ਆ ਗਏ, ਨੰਬਰ ਆ ਗਏ।
ਹਾਂ ਵੀ ਲੈ
ਇਹ ਹੁਣ ਗਾਹਾਂ ਮਿਲਦੇ ਨਹੀਂ ਇਹ ਨੰਬਰ ਕੰਟੈਕਟ 'ਚੋਂ।
ਨੰਬਰ ਆ ਗਏ, ਕੰਟੈਕਟ ਵਿੱਚ ਮਿਲਦੇ ਨਹੀਂ।
ਹਾਂ
ਇਹ ਕਿਆ ਗੱਲ? ਉਹ ਇਹ ਨਵੇਂ ਫੋਨ ਹੈ ਜਿਹੜੇ ਜਿਹੜੇ ਤੂੰ ਉਹ ਕਰੀ ਜਾਊਂਗਾ, ਯੂਜ਼ ਕਰੀ ਜਾਊਂਗਾ।
ਅਟੈਚਮੈਂਟ ਹੋਈ ਜਾਊਗੀ। ਹਾਂ,
ਆ ਆ ਆ ਦੇਖ, ਆ ਫੋਨ ਹੈ ਹੁਣ, ਹੁਣ ਮੇਰੇ ਕੋਲ ਹੀ ਹੈ।
ਹਾਂ ਹੂੰ ਉਹ ਇਹ ਤਾਂ ਨਾਮ ਹੀ ਆਇਆ ਇਕੱਲਾ।
ਹਾਂ।
ਫਿਰ ਨਾ।
ਇਹ ਤਾਂ ਰੁੰਡੀ ਹੈ ਯਾਰ, ਨਾਮ ਥੋੜ੍ਹਾ ਹੋਣਾ ਚਾਹੀਦਾ ਤਾਂ।
ਇਹ ਵੀ ਫਿਰ ਦੁਬਾਰਾ ਦੇਖਣਾ ਪੈਣਾ, ਦੁਬਾਰਾ ਦਿਮਾਗ ਹੈਂ।
ਆ ਗਿਆ ਮਾਸੜ ਉਧਰ ਆਵੇਗਾ। ਇਹ
ਇਹ ਤਿਆਰ ਹੋ ਕੇ ਅੱਜ ਮੈਨੂੰ ਲੱਗਦਾ ਢੋਲਕੀ ਵਜਾਉਣੀ ਹੋਣੀ ਕਿਧਰੇ ਇਹਨਾਂ ਨੇ।
ਅਜੇ ਖੰਡ ਪਾਠ ਆਰੰਭ ਕਰਨਾ ਮਾੜੀ ਜਿਹਾ।
ਅੱਛਾ, ਅਖੰਡ ਜਾਪਾ, ਅਖੰਡ ਜਾਪਾ, ਫਿਰ ਠੀਕ ਹੈ।
ਮਾਸੜਾਂ ਦੇ ਵੀ ਰਿਕਾਰਡ ਆ, ਇਹ ਸੁੱਕ ਬੱਗੇ ਚ ਤਾਂ ਅਹ, ਦੂਏ ਕੱਪੜੇ ਪਾ ਰੱਖਦੇ ਆ, ਮੀਂਹ ਕਣੀ ਚਿੱਟੇ ਪਾ ਲੈਂਦੇ ਆ।
ਇਹ ਤਾਂ ਹੁਣ ਪਤਾ ਨਹੀਂ ਹੈਗਾ। ਅੱਛਾ, ਅੱਜ ਗੁਰਦੁਆਰਾ ਸਾਹਿਬ
ਉਹ ਬ- ਮਾਸੜ ਜਿਹੜੇ ਸਾਹਮਣੇ ਤਿਆਰ ਹੋਇਆ, ਮੁੱਲਾ ਤਾਂ ਪ੍ਰੋਗਰਾਮ ਆ ਕੋਈ।
ਮੈਂ ਪ੍ਰੋਗਰਾਮ ਹੈ ਜੱਜਮੈਂਟ ਲਾ ਰਿਹਾ ਮੈਂ ਵੀ। ਗੋਡੇ ਥੋੜ੍ਹੇ ਜ਼ਿਆਦਾ ਨਹੀਂ ਵਿੰਗੇ ਜਿਹੇ ਲੱਗਣ ਲੱਗ ਗਏ ਹੁਣ ਕਿ ਉਹੀ ਤੁਰਦਾ ਪਾਣੀ ਕਰਕੇ ਹੀ
ਪਤਾ ਨਹੀਂ ਹੁਣ ਤਾਂ ਸਾਰਾ ਕੁਝ ਵੀ।
ਹੌਲੀ ਹੌਲੀ ਸਾਰਾ ਕੁਝ ਕਹਿੰਦਾ ਜਿੱਥੇ ਲੋਕ ਵਿੰਗੇ ਹੋਣ ਲੱਗ ਗਏ, ਕਹਿੰਦਾ ਹੁਣ ਅਸੀਂ ਵੀ ਤਾਂ ਵਿੰਗੇ ਹੋਣਾ ਹੀ ਆ। ਅੱਜ ਫਿਰ ਆ, ਪਰਨਾ ਬੰਨ- ਬੰਨਿਆ ਵਾ, ਫਿਰ ਤਾਂ ਅਖੰਡ ਪਾਠ ਆ।
ਹੂੰ ਹੂੰ
ਜੇ ਪੱਗ ਬੰਨੀ ਵੀ ਹੁੰਦੀ ਫਿਰ ਢੋਲਕ ਵਜਾ ਦੇਣੀ ਸੀ ਅਸੀਂ ਕਿ।
ਅੱਜ ਬਾਈ ਖੰਡ ਪਾਠ ਸਾਹਿਬ ਕਰਨਾ ਆਰੰਭ ਅਸੀਂ
ਹਾਂ।
ਵੀ ਮੀਂਹ ਵਾਲਾ ਨਾ ਕਰਿਆ ਵਾ ਖਰਾਬ ਥੋੜ੍ਹਾ ਸ਼ਾਰਟਕਟ ਦਾ ਰਸਤਾ ਦਾ ਉਹ ਕੱਚਾ ਖਰਾਬ ਹੋ ਗਿਆ।
ਹੂੰ ਹਾਂ,
ਪੱਕੇ ਨੂੰ ਮੀਂਹ ਘੇਰ ਸਕਦਾ ਕਿਤੇ ਵੀ। ਬੰਦਾ ਕਹਿੰਦਾ ਮੈਂ ਗੱਡੀ ਲੈ ਕੇ ਆਉਂਦਾ, ਮੈਂ ਕਿਹਾ ਗੱਡੀ ਲਿਆ ਬਾਈ।
ਚੱਲ ਹੋਰ ਕਿਆ ਚਾਹੀਦਾ ਫਿਰ ਹੈਂ, ਜਿਹੜਾ ਜਦ ਰੱਬ ਦਾ ਨਾਮ ਜਪਣਾ ਏ ਨਾ, ਰੱਬ ਦਾ ਨਾਮ ਜਪਣਾ ਜਦ ਫਿਰ ਤਾਂ ਗੱਡੀਆਂ ਪਰ, ਫਿਰ ਤਾਂ ਜਹਾਜ਼ਾਂ ਪਰ, ਬਾਈ ਆਪੇ ਮਾਲਕ ਦੇਖਦਾ।
ਵੀ ਚਾਹੀਦਾ ਵੀ ਉੱਧਰ ਤੇ ਉੱਧਰ ਤੇ ਆਉਣਾ ਔਖਾ ਹੋ ਜਾਣਾ ਨਾ। ਮੈਂ ਕਿਹਾ ਹਾਂ।
ਚਲੋ ਠੀਕ ਆ, ਓਕੇ ਦੀ ਰਿਪੋਰਟ ਆ ਜੀ। ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।